ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੋਰਿੰਡਾ ਵਿਖੇ ਚੰਡੀਗੜ੍ਹ ਕਰਿਆਨਾ ਸਟੋਰ ਤੇ ਦੋ ਨੌਜਵਾਨਾਂ ਵੱਲੋਂ ਦੁਕਾਨਦਾਰ ਨਾਲ ਠੱਗੀ ਮਾਰ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੁਕਾਨਦਾਰ ਅਨੁਸਾਰ ਨ- ਦੋ ਨੌਜਵਾਨ ਦੁਕਾਨ ਅੰਦਰ ਦਾਖਲ ਹੁੰਦੇ ਹਨ ਤੇ ਸਮਾਨ ਪਵਾ ਕਰਕੇ ਉੱਥੋਂ ਫਰਾਰ ਹੋ ਜਾਂਦੇ ਹਨ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹਨ।
ਹੋਇਆ ਜੀ?
ਸਰ, ਉਹ ਪਾਪਾ ਸ਼ੌਪ 'ਤੇ ਸੀਗੇ ਇਕੱਲੇ ਅਤੇ ਨਾਲ ਇੱਕ ਵਰਕਰ ਸੀਗਾ ਅਤੇ ਦੋ ਬੰਦੇ ਆਏ, ਪਰਨਾ ਬੰਨ੍ਹਿਆ ਹੋਇਆ ਸੀਗਾ ਉਹਨਾਂ ਨੇ, ਆਪਣਾ ਸਮਾਨ ਨਿਕਾਲ ਲਿਆ ਕਿ ਆਹ ਪਾ ਦਿਓ ਜੀ ਸਾਨੂੰ ਦੇਸੀ ਘੀ ਵਗੈਰਾ, ਡਰਾਈ ਫਰੂਟ, ਕਰਿਆਨੇ ਦਾ ਸਮਾਨ ਅਤੇ ਮਹਿੰਗਾ ਮਹਿੰਗਾ ਸਮਾਨ ਉਹਨਾਂ ਨੇ ਸਾਰਾ ਕਢਵਾਇਆ ਅਤੇ ਉਹ ਬਹੁਤ ਹੀ ਚਲਾਕੀ ਨਾਲ, ਅਤੇ ਹੋਰ ਕਸਟਮਰ ਵੀ ਸੀਗੇ ਥੋੜ੍ਹਾ, ਇਸ ਕਰਕੇ ਉਹ ਆਪਣਾ ਜਿ ਜਿਵੇਂ ਵੀ ਹੋਇਆ ਉਹਨਾਂ ਦਾਅ ਲੱਗਿਆ, ਉਹ ਆਪਣਾ ਦਾਅ ਲਗਾ ਕੇ ਸਮਾਨ ਦਾ ਥੈਲਾ ਚੱਕ ਕੇ ਉਹ ਬਿਨਾਂ ਪੇਮੈਂਟ ਕਰੇ ਉਹ ਭੱਜ ਗਏ। ਮੋਟਰਸਾਈਕਲ 'ਤੇ ਸੀਗੇ, ਦੋ ਜਾਣੇ ਸੀਗੇ, ਇੱਕ ਬਲੂਟੁੱਥ ਲੱਗਿਆ ਹੋਇਆ ਸੀਗਾ ਕਿ ਜਦੋਂ ਵੀ ਉਹਨਾਂ ਨੂੰ ਰਸਤਾ ਕਲੀਅਰ ਲੱਗਿਆ ਤਾਂ ਉਹ ਆਪਣਾ ਥੈਲਾ ਉਠਾਇਆ ਉਹਨਾਂ ਨੇ, ਭੱਜ ਗਏ।
ਤੁਸੀਂ ਇਨਫੋਰਮੇਸ਼ਨ ਪੁਲਿਸ ਵਿਭਾਗ ਨੂੰ ਦਿੱਤੀ ਹੈ?
ਹਾਂਜੀ, ਦਿੱਤੀ ਹੈ।
ਤੇ ਕੀ ਕਹਿੰਦੇ ਉਹਨਾਂ ਦਾ ਕੀ ਕਹਿਣਾ ਹੈ?
ਉਹ ਕਹਿੰਦੇ ਕਿ ਅਸੀਂ ਕਰਦੇ ਹਾਂ, ਕਾਰਵਾਈ ਕਰਦੇ ਹਾਂ, ਕਿ ਸੀ ਸੀ ਟੀ ਕੈਮਰੇ 'ਚ ਨੰਬਰ ਪਲੇਟ ਦੇਖ ਰਹੇ ਹਾਂ ਉਹਨਾਂ ਦੀ ਕਿੱਦਾਂ ਵੀ ਹੈ।
ਸਤਿ ਸ੍ਰੀ ਅਕਾਲ ਜੀ, ਦੇਖ ਰਹੇ ਹੋ ਤੁਸੀਂ ਇੰਡੀਅਨ ਨਿਊਜ਼ ਪੰਜਾਬ, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਮੋਰਿੰਡਾ ਸ਼ਹਿਰ ਦੇ ਵਿੱਚ ਖੂਹ ਵਾਲੇ ਚੌਂਕ ਦੇ ਨੇੜੇ ਇੱਕ ਦੁਕਾਨ ਹੈ ਚੰਡੀਗੜ੍ਹ ਕਰਿਆਨਾ ਸਟੋਰ ਦੀ, ਜਿਹਦੇ ਵਿੱਚ ਦੋ ਨੌਜਵਾਨ ਆਉਂਦੇ ਹਨ ਤੇ ਦੁਕਾਨਦਾਰ ਨੂੰ ਸੌਦੇ ਕ- ਪਾਉਣ ਦੇ ਲਈ ਕਹਿੰਦੇ ਹਨ ਤੇ ਭਾਰੀ ਕੀਮਤ ਦੇ ਸੌਦੇ ਪਵਾ ਕੇ ਸੌਦੇ ਅਹ, ਲੈਣ ਤੋਂ ਉਪਰੰਤ ਦੁਕਾਨਦਾਰ ਤੋਂ ਬਿਨਾਂ ਪੈਸੇ ਦਿੱਤੇ ਹੋਏ ਫਰਾਰ ਹੋ ਜਾਂਦੇ ਹਨ। ਸੋ ਇਹਨਾਂ ਨੌਜਵਾਨਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਹੈ ਤੇ ਨੌਜਵਾਨਾਂ ਨੇ ਨੌਸਰਬਾਜ਼ੀ ਕੀਤੀ ਹੈ ਦੁਕਾਨਦਾਰ ਦੇ ਨਾਲ ਤੇ ਭਾਰੀ ਕੀਮਤ ਤੇ ਸੌਦੇ ਪਵਾ ਕੇ ਨ- ਠੱਗੀ ਕਰਕੇ ਦੁਕਾਨਦਾਰ ਤੋਂ ਫਰਾਰ ਹੋ ਜਾਂਦੇ ਹਨ। ਸੋ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਚ- ਚੰਡੀਗੜ੍ਹ ਕਰਿਆਨਾ ਸਟੋਰ ਮੋਰਿੰਡਾ ਤੋਂ, ਜਿੱਥੇ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਨੌਜਵਾਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਹਨ, ਜਿਨ੍ਹਾਂ ਨੇ ਨ- ਦੁਕਾਨਦਾਰ ਦੇ ਨਾਲ ਠੱਗੀ ਮਾਰੀ ਹੈ ਤੇ ਭਾਰੀ ਕੀਮਤ ਦੇ ਸੌਦੇ ਪਵਾ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਸੋ ਕੀ ਕਹਿਣਾ ਦੁਕਾਨਦਾਰ ਦਾ, ਆਓ ਸੁਣਦੇ ਹਾਂ।